ਇਹ ਕਿਹੜਾ ਖੜਦੀ ਹੈਗੀ, ਤੱਤੇ ਠੰਡੇ 'ਚ ਹੱਥ ਪਾਈ ਜਾਂਦੀ ਆ, ਹਟਦੀ ਤਾਂ ਹੈ ਨਹੀਂ ਕਹੇ ਤੋਂ।
ਚਲੋ ਵਧੀਆ ਵੀ ਗੁਰਪ੍ਰੀਤ ਦੀ ਮੋਟਰ ਮਿਲ ਗਈ ਸੀ, ਰਮ ਗਿਆ ਸਾਰਾ। ਹਾਂ, ਰੋਟੀ ਬਣ ਗਈ?
ਹਾਂਜੀ, ਬਸ ਆਟਾ ਗੁੰਨਿਆ ਪਿਆ ਤੇ ਸਬਜ਼ੀ ਨੂੰ ਤੜਕਾ ਲਾ ਕੇ ਤੁਹਾਨੂੰ ਰੋਟੀ ਬਣਾ ਦਿੰਨੀ ਆ ਦੋ।
ਹਾਂ। ਚੱਲ ਤੂੰ ਐ ਕਰ, ਇਹਨੇ ਚਾਹ ਲਿਆ ਦੇ ਮੈਨੂੰ।
ਹਾਂਜੀ, ਲੈ ਕੇ ਆਉਣੀ ਆ। ਮੰਮੀ ਜੀ।
ਹਾਂ ਪੁੱਤ।
ਤੁਸੀਂ ਐਂ ਕਰੋ, ਮੈਂ ਸਬਜ਼ੀ ਨੂੰ ਤੜਕਾ ਲਾ ਦਿੰਨੀ ਆ ਤੇ ਬਾਹਰ ਸੁਖਾਏ ਨੇ, ਉਹਨਾਂ ਨੂੰ ਚਾਹ ਫੜਾਓ ਤੁਸੀਂ।
ਹਾਂ ਪੁੱਤ, ਚਲ ਮੈਂ ਫੜਾਇਆ ਨਹੀਂ ਚਾਹ ਤਾਂ। ਲੈ ਪੁੱਤ ਚਾਹ।
ਚਾਹ ਤਾਂ ਪੀ ਲੈਣਾ। ਮੰਮੀ, ਮੇਰੀ ਗੱਲ ਸੁਣੋ।
ਹਾਂ ਪੁੱਤ।
ਮੈਂ ਬਲਾਡੇ ਜਾਣਾ, ਸਪਰੇਅ ਲੈ ਕੇ ਆਉਣੀ ਹੈਗੀ, ਤੇ ਅੰਦਰ ਮੇਰਾ ਬਟੂਆ ਪਿਆ ਗਿਆ, ਮੈਨੂੰ ਬਟੂਆ ਚੱਕ ਕੇ ਲਿਆ ਦਿਓ।
ਲਿਆ ਦਿੰਨੀ ਪੁੱਤ ਬਟੂਆ।
ਹਾਂ ਮਾਂ।
ਲੈ ਪੁੱਤ ਤੇਰਾ ਬਟੂਆ। ਤੇ ਕਿੱਥੇ ਜਾਣਾ ਹੁਣ ਤੂੰ?
ਬਲਾਡੇ ਜਾਣਾ ਮੈਂ, ਸਪਰੇਅ ਜੀ ਲੈ ਕੇ ਆਉਣੀ ਆ।
ਮੈਂ ਤੈਨੂੰ ਐਂ ਕਹਿੰਦੀ ਸੀ।
ਹਾਂ।
ਮੈਂ ਚਾਹ ਗੁੜ ਜਾਂ ਮੁੱਕਿਆ ਪਿਆਗਾ, ਉਹ ਲਿਆ ਦੀ।
ਲੈ ਆਉਂ ਚਾਹ ਨਾਲ ਹੋਰ ਸਮਾਨ ਦੱਸ ਦੋ ਕੀ ਲਿਆਉਣਾਗਾ, ਸਾਰੀ ਲਿਆਉਂ ਫਿਰ ਮੈਂ।
ਪੁੱਤ, ਇੱਕ ਤਾਂ ਖੰਡ ਦੀ ਬੋਰੀ ਲਈ।
ਹਾਂ।
ਇੱਕ ਗੁੜ ਲਈ 5-7 ਕਿਲੋ।
ਲੈ ਆਉਂਗਾ।
ਤੇ ਨਾ ਚਾਹ ਚੂ ਪੱਤੀ ਲਿਆਉਣ ਵਾਲੀ ਆ, ਨਾ ਨਾ ਸਰਫ ਜਮੀ ਨਹੀਂ ਹੈਗੀ, ਸਰਫ ਲਈ।
ਮੈਂ ਲੈ ਆਊਂ। ਮੇਰੀ ਗੱਲ ਸੁਣੋ ਤੁਸੀਂ, ਹਰਸ਼ ਤੋਂ ਨਾ ਮੈਨੂੰ ਮਾੜੀ ਜਿਹੀ ਪਰਚੀ ਬਣਾ ਕੇ ਸੈਂਡ ਕਰ ਦਿਓ, ਠੀਕ ਹੈ, WhatsApp ਤੇ।
ਠੀਕ ਆ ਪੁੱਤ, ਐਂ ਕਰ ਦੂੰ।
ਹਾਂ, ਉੱਥੋਂ ਮੈਂ ਬਾਣੀ ਤੋਂ ਪਵਾ ਲੂੰ ਸਮਾਨ ਸਾਰਾ।
ਚੰਗਾ ਪੁੱਤ।
ਹਾਂ, ਚੱਲ ਠੀਕ ਹੈ, ਜਾਨਾ ਠੀਕ ਹੈ ਮੈਂ।
ਚੰਗਾ ਪੁੱਤ।
ਸੁੱਖ, ਗੱਲ ਸੁਣਿਓ ਤੁਸੀਂ ਮੇਰੀ।
ਹਾਂ ਹਰਸ਼ ਆ ਗਿਆ, ਇੱਕ ਮਿੰਟ। ਹਰਸ਼, ਕੀ ਹੋਇਆ?
ਕਿੱਥੇ ਜਾਂਦੇ ਹੋ ਤੁਸੀਂ?
ਮੈਂ ਤਾਂ ਬਲਾਡੇ ਜਾਣਾ, ਸਪਰੇਅ ਲੈ ਕੇ ਆਉਣਾ।
ਤੁਸੀਂ ਮੈਨੂੰ ਬਲਾਡੇ ਤੋਂ ਮੇਰਾ ਵੀ ਸਮਾਨ ਲਿਆ ਦਿਓ।
ਹਾਂ, ਦੱਸ ਕੀ ਲੈ ਕੇ ਆਉਣਾ?
ਤੁਸੀਂ ਮੈਨੂੰ ਚਿਪਸ ਦੇ ਪੈਕਟ ਲਿਆ ਦਿਓ ਤੇ ਸੰਤਰੇ ਲਿਆ ਦਿਓ।
ਚਿਪਸ ਦੇ ਬੇਟੇ ਸੰਤਰੇ ਲਿਆ ਤੂੰ। ਮੇਰੀ ਗੱਲ ਸੁਣ, ਤੇ ਮੰਮੀ ਨੇ ਕੋਈ ਸੌਦਾ ਪੱਤਾ ਕਿਹਾ ਹੈਗਾ ਮੈਨੂੰ।
ਹਾਂਜੀ।
ਤੇ ਮੰਮੀ ਤੋਂ ਲਿਖਿਆ ਕੇ ਪਰਚੀ ਨਾ ਤੂੰ ਮੈਨੂੰ WhatsApp ਕਰ ਦੀ, ਠੀਕ ਆ?
ਹਾਂਜੀ, ਠੀਕ ਹੈ, ਕੋਈ ਨਾ ਕਰ ਦੂੰਗੀ ਮੈਂ।
ਹਾਂ, ਤੇ ਲਿਆਉਂ ਸਮਾਨ, ਠੀਕ ਆ ਮੈਂ।
ਠੀਕ ਹੈ, ਤੁਸੀਂ ਮੇਰਾ ਸਮਾਨ ਨਾ ਭੁੱਲਿਓ।
ਹਾਂ, ਨਹੀਂ ਭੁੱਲ ਕੇ, ਠੀਕ ਆ।
ਠੀਕ ਆ।
ਹਰਸ।
ਹਾਂਜੀ ਮੰਮੀ ਜੀ।
ਬਣਾ ਲਈ ਪੁੱਤ ਸਬਜ਼ੀ?
ਹਾਂਜੀ ਮੰਮੀ ਜੀ, ਸਬਜ਼ੀ ਨੂੰ ਬਸ ਤੜਕਾ ਲਾ ਕੇ ਰੋਟੀਆਂ ਬਣਾਉਣੀ ਆ।
ਚੱਲ ਪੁੱਤ, ਤੂੰ ਰੋਟੀ ਟੁੱਕ ਕਰ ਲਾ, ਮੈਂ ਪਸ਼ੂਆਂ ਨੂੰ ਨਾ ਨੀਰਾ ਪਾਇਆ ਮਾ।
ਕੋਈ ਨਾ ਮੰਮੀ ਜੀ, ਮੈਂ ਪਾਇਆਉਂਗੀ ਨੀਰਾ ਤਾਂ ਪਸ਼ੂਆਂ ਨੂੰ।
ਪੁੱਤ ਕੋਈ ਨਾ, ਮੈਂ ਉੱਥੇ ਬੈਠੀ ਕੀ ਕਰਦੀ ਆ, ਮੈਂ ਨੀਰਾ ਪਾ ਦੂੰਗੀ, ਤੂੰ ਉਹਨੇ ਰੋਟੀ ਟੁੱਕ ਦੇ ਨੇੜੇ ਲੱਗ ਜਾ।
ਕੋਈ ਨਾ, ਤੁਹਾਡੀ ਬਹਿਣ ਦੀ ਉਮਰ ਹੈ, ਹੁਣ ਕੰਮ ਤਾਂ ਮੈਂ ਹੀ ਕਰਨਾ ਹੈ।
ਕੋਈ ਗੱਲ ਨਹੀਂ ਪੁੱਤ, ਹਜੇ ਮੇਰੇ ਗਿੱਟੇ ਗੋਡੇ ਤੁਰਦੇ ਨੇਗੇ, ਜਦੋਂ ਗਿੱਟੇ ਗੋਡੇ ਖੜ ਗਏ ਉਦੋਂ ਸੋਨੀ ਕੰਮ ਕਰਨਾ।
ਹਾਂਜੀ ਮੰਮੀ ਜੀ, ਚੱਲ ਤੁਹਾਡੀ ਮਰਜ਼ੀ ਹੈ ਫਿਰ।
ਚੰਗਾ ਪੁੱਤ, ਮੈਂ ਨੀਰਾ ਪਾ ਦਾਂ।
ਆ ਜਾ ਆ ਜਾ। ਦੇਖ ਲੈ ਕਿੰਨੀ ਸਿਆਣੀ ਆ ਮੇਰੀ ਨੂੰਹ, ਕਹਿ ਦਿੰਦੀ ਆ ਮੈਂ ਕਰ ਲੈਂਦੀ ਆ ਕੰਮ। ਐ ਤਾਂ ਧੀਆਂ ਵੀ ਨਹੀਂ ਕਰਦੀਆਂ ਹੈਗੀਆਂ ਜਿੰਨਾ ਕੰਮ ਇਹ ਕਰਦੀ ਆ, ਬਥੇਰਾ ਧਿਆਨ ਰੱਖਦੀ ਆ। ਕਿ ਇਹੋ ਜਿਹੀ ਨੂੰਹ ਧੀ ਤਾਂ ਘਰ ਘਰ ਆਵੇ। ਲੈ ਪਸ਼ੂ ਜੇ ਬੰਨ ਤੇ ਭੱਜ ਕੇ ਉਹ ਕਰ।
ਠੰਡ ਲੱਗੀ ਜਾਂਦੀ ਹੈ ਪਤਾ ਨਹੀਂ ਕਿਉਂ ਇੰਨੀ, ਸਿਰ ਵੀ ਦੁਖੀ ਜਾਂਦਾ ਹੈ, ਰੈਸਟ ਕਰਦੀ ਹਾਂ 10 ਮਿੰਟ।
ਹਰਸ।
ਹਾਂਜੀ ਮੰਮੀ ਜੀ।
ਕੀ ਹੋਇਆ ਪੁੱਤ, ਤੂੰ ਪਈ ਆ?
ਮੰਮੀ ਜੀ ਠੰਡ ਲੱਗੀ ਜਾਂਦੀ ਹੈ, ਨਾਲੇ ਸਿਰ ਦੁਖੀ ਜਾਂਦਾ ਪਤਾ ਨਹੀਂ।
ਮੈਨੂੰ ਲੱਗਦਾ ਤੈਨੂੰ ਤਾਂ ਬੁਖਾਰ ਹੋਇਆ ਪਿਆਗਾ। ਸਾਰਾ ਦਿਨ ਤਾਂ ਟਿਕਦੀ ਨਹੀਂ ਹੈਗੀ, ਤੜਕੇ ਉੱਠ ਖੜਦੀ ਹੈਗੀ। ਵੀ ਤੈਨੂੰ ਮੈਂ ਕਿਹਾ ਲੇਟ ਉੱਠ ਖੜਿਆ ਕਰ, ਵੀ ਮਾਲ ਪਸ਼ੂ ਮੈਂ ਆਪੇ ਬੰਨ ਦਿੰਨੀ ਹੈਗੀ।
ਕੋਈ ਗੱਲ ਨਹੀਂ ਮੰਮੀ ਜੀ, ਤੁਹਾਡੀ ਵੀ ਤਾਂ ਹੁਣ ਉਮਰ ਕਿੰਨੀ ਹੋਈ ਪਈ ਹੈ।
ਨਾ ਪੁੱਤ ਸਿਰ ਤੇ ਟੋਪੀ ਲੈਣੀ ਆ, ਨਾ ਪੈਰਾਂ 'ਚ ਪਾਉਣੀ ਨੇ ਜਰਾਬਾਂ, ਸਿਰ ਤੇ ਕੱਪੜਾ ਕੁੱਪੜਾ ਲੈ ਲਿਆ ਕਰ। ਕੋਈ ਗੱਲ ਨਹੀਂ, ਚੱਲ ਹੁਣ ਤਾਂ ਜਿਹੜਾ ਬੁਖਾਰ ਚੜ ਗਿਆ ਚੜ ਗਿਆ। ਮੈਂ ਐਂ ਕਰਦੀ ਆ, ਤੈਨੂੰ ਗੋਲੀ ਲਿਆ ਕੇ ਦਿੰਦੀ ਆ, ਨਾ ਚਾਹ ਦੀ ਘੁੱਟ ਕਰ ਲੈਣੀ ਆ।
ਠੀਕ ਹੈ ਮੰਮੀ ਜੀ, ਕੋਈ ਕੰਮ ਹੋਇਆ ਤਾਂ ਬਾਰੇ ਮੈਨੂੰ ਦੱਸ ਦਿਓ।
ਕੋਈ ਨਾ ਪੁੱਤ, ਤੂੰ ਆਰਾਮ ਕਰ ਲੈ, ਕੰਮ ਤਾਂ ਮੈਂ ਆਪੇ ਬਥੇਰਾ ਕਰ ਲੂੰ। ਲੈ ਮੈਨੂੰ ਦੱਸਿਆ ਵੀ ਨਹੀਂ ਹੈਗਾ ਵੀ ਮੈਨੂੰ ਬੁਖਾਰ ਹੋਇਆ ਪਿਆ, ਵੀ ਦੱਸ ਤਾਂ ਦੇ। ਤਾਈਓ ਤੜਕੇ ਦੀ ਨਾ ਐ ਤੁਰੀ ਫਿਰਦੀ ਹੈਗੀ। ਲੈ ਚ ਟੂਟੀ 20 ਵਾਰੀ ਕਹਿਤਾ ਲਿਆ ਕੇ ਵੀ ਟੂਟੀ ਕੱਸ ਦੇ, ਨਾ ਮੁੰਡਾ ਜਿਹਾ ਟੂਟੀ ਕੱਸਦਾਗਾ। ਇਹਨੂੰ ਆਉਣਾ। ਲੈ ਆ ਗੋਲੀ ਦੇ ਦਿੰਨੀ ਆ, ਆਈ ਜਵਾਕੜੀ ਦਿਨ ਰਾਤ ਤੁਰੀ। ਹਰਸ, ਲੈ ਪੁੱਤ ਗੋਲੀ ਲੈ ਲੈ। ਤੂੰ ਕਿਹੜਾ ਦੱਸਦੀ ਹੈਗੀ ਵੀ ਮੈਨੂੰ ਬੁਖਾਰ ਹੋ ਗਿਆ?
ਮੰਮੀ ਜੀ ਸਵੇਰ ਦੇ ਹੱਡ ਪੈਰ ਦੁਖੀ ਜਾਂਦੇ ਸੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਮੈਨੂੰ ਬੁਖਾਰ ਹੋਇਆ ਪਿਆ।
ਪੁੱਤ ਮਾੜਾ ਮੋਟਾ ਨਾ ਆਪਦੀ ਸਿਹਤ ਦਾ ਧਿਆਨ ਰੱਖਿਆ ਕਰ, ਸਾਰਾ ਦਿਨ ਕੰਮ ਕੰਮ ਕੰਮ।
ਕੋਈ ਗੱਲ ਨਹੀਂ ਮੰਮੀ ਜੀ, ਟੈਨਸ਼ਨ ਨਾ ਲਓ, ਠੰਡ ਹੈ, ਬੁਖਾਰ ਤਾਂ ਹੋ ਹੀ ਜਾਂਦਾ, ਫਿਰ ਕੀ ਹੈ।
ਮੈਂ ਐਂ ਕਰਦੀ ਆ, ਮੈਂ ਲਿਆਉਣੀ ਆ ਚਾਹ ਦੀ ਘੁੱਟ ਕਰਕੇ, ਤੂੰ ਆਰਾਮ ਕਰ ਲੈ।
ਠੀਕ ਹੈ ਮੰਮੀ।
ਚੰਗਾ, ਕੋਈ ਕੰਮ ਕੁੰਮ ਦੀ ਸੋਚ ਨਾ ਕਰੀ। ਪੈ ਜਾ ਪੁੱਤ ਸਮਾਰ ਕੇ। ਚਾਹ ਤਾਂ ਮੈਂ ਧਰਤੀ ਸੀ, ਵਿੱਚ ਗਈ ਚਾਹ ਤਾਂ। ਲੈ ਤੂੰ ਘੁੱਟ ਪਾ ਲਾਂ ਦੁੱਧ ਚ।
ਮੈਂ ਕਿਹਾ ਆਦਾ ਉਦਾ ਪਾ ਕੇ ਚੱਜ ਦੀ ਚਾਹ ਕਰਦਾ। ਜਵਾਕੜੀ ਜੀ ਕਿਹੜਾ ਧਿਆਨ ਰੱਖਦੀ ਆਪਦੀ ਸਿਹਤ ਦਾ, ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੇ ਆ, ਕੰਮ ਕੰਮ। ਵੀ ਬੰਦੇ ਨੂੰ ਆਪਦੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ, ਨਾ ਕੋਈ ਬੂਟ ਪਾਵੇ ਨਾ ਕੋਈ ਜਰਾਬ। ਪਸਾਈ ਉਤਰੇ ਪੁੱਤ ਬੁਖਾਰ?
ਹਾਂਜੀ। ਨਾ ਮੰਮੀ ਜੀ, ਬੁਖਾਰ ਤਾਂ ਨਹੀਂ ਉਤਰਿਆ ਹਜੇ।
ਉੱਤਰ ਜੂ ਪੁੱਤ, ਗੋਲੀ ਲੈ ਲਈ ਨਾ, ਗੋਲੀ ਨਾਲ ਪੈ ਜੂ ਫਰਕ। ਉਹਨੇ ਮੈਂ ਚਾਹ ਧਰੀ, ਮੈਂ ਕਿਹਾ ਚਾਹ ਉਹ ਰਿੱਝਦੇ ਰਿੱਝਦੇ ਨੇ ਮੈਂ ਦੇਖ ਆਉਣੀ ਹੈਗੀ।
ਅੱਛਾ ਮੰਮੀ ਜੀ।
ਬਣ ਗਈ ਚਾਹ, ਫੜਾ ਦਾਂ ਘੁੱਟ। ਲੈ ਹਰਸ, ਚਾਹ ਪੀ ਲੈ ਪੁੱਤ। ਮੈਂ ਇਹ ਕਹਿਣੀ ਹੈਗੀ, ਮੈਨੂੰ ਸੁੱਖ ਦਾ ਨਾ ਫੋਨ ਲਾ ਕੇ ਦੇ, ਉਹਨੂੰ ਕਹਿਣੀ ਆ ਭੱਜ ਕੇ ਤੈਨੂੰ ਮੰਡੀੋਂ ਦਵਾਈ ਦਵਾ ਲਿਆਊਗਾ।
ਹਾਂਜੀ ਮੰਮੀ ਜੀ। ਹਾਂਜੀ ਮੰਮੀ ਜੀ, ਲਾ ਕੇ ਦਿੰਦੀ ਫੋਨ।
ਤੇਰਾ ਕਿਹਾਗਾ ਤੈਨੂੰ ਵੀ ਲੁੱਕ ਕੇ ਰਿਹਾ ਕਰ, ਬਾਹਰ ਤੁਰੀ ਫਿਰਦੀ ਹੈਗੀ। ਹੈਲੋ ਪੁੱਤ, ਤੂੰ ਚਾਹ ਪੀ, ਮੈਂ ਸੁੱਖ ਨਾਲ ਕਰਦੀ ਹਾਂ।
ਹਾਂਜੀ।
ਸੁੱਖ ਵੀ ਪੁੱਤ, ਤੈਨੂੰ ਮੈਂ ਐ ਕਹਿੰਦੀ ਸੀ, ਹਰਸ ਨੂੰ ਬਾਹਲਾ ਹੀ ਬੁਖਾਰ ਹੋਇਆ ਪਿਆ ਗਾ, ਤੂੰ ਮਾਨਸਾ ਲੈ ਜਾਣਾ। ਹਾਂ, ਉਹਨੂੰ ਦਵਾਈ ਦਵਾਈ ਦਵਾ ਲਿਆ। ਮੈਂ ਤਾਂ ਐ ਕਹਿੰਦੀ ਆ, ਜਿਹੜਾ ਉਹ ਡਾਕਟਰ ਨਹੀਂ ਆਪਣੇ ਵਧੀਆ ਗਾ, ਜੇ ਦੇਖ ਲੈ ਜਿਵੇਂ ਮਰਜ਼ੀ ਕਰ, ਚਾਹੇ ਟੈਸਟ ਕਰਾ ਦੇ। ਵੀ ਭਾਈ ਬਥੇਰਾ ਕਹਿਨੀ ਆ, ਫਿਰਦੀ ਹੈਗੀ ਉਵੇਂ ਨੰਗੇ ਪੈਰ, ਨਾ ਕੋਈ ਬੂਟ ਜਰਾਬਾਂ ਪਾਉਣੀਆਂ ਨੇ ਨਾ ਵਾਸਤਾ। ਚੱਲ ਪੁੱਤ, ਤੂੰ ਬਾਹਲੀਆਂ ਗੱਲਾਂ ਨਾ ਮਾਰ, ਤੂੰ ਘਰੇ ਆ ਜਾ, ਉਹਨੂੰ ਲੈ ਕੇ ਜਾ, ਦਵਾਈ ਦਵਾ ਕੇ ਲਿਆ।
ਹਾਂ ਮੈਂ ਅਰਸ਼ ਨੂੰ ਕੀ ਹੋਇਆ? ਸਵੇਰੇ ਤਾਂ ਚੰਗੀ ਭਲੀ ਸੀਗੀ ਆ।
ਵੇ ਪੁੱਤ, ਕੱਪੜਾ ਲੀੜਾ ਕਿਹੜਾ ਪਾਉਂਦੀ ਹੈਗੀ, ਐਂ ਤੁਰੀ ਫਿਰਦੀ ਹੈਗੀ।
ਮਾਂ ਬੁਖਾਰ ਚੜਨੀ ਚੜਨਾ ਸੀਗਾ, ਸਵੇਰੇ ਨੰਗੇ ਪੈਰੀਂ ਤੁਰੀ ਫਿਰਦੀ ਸੀਗੀ। ਮੈਂ ਬਥੇਰਾ ਕਿਹਾ, ਮਾਂ ਬੂਟ ਬਾਟ ਪਾ ਲਿਆ ਕਰ, ਚੰਗੇ ਭਲੇ ਹੈਗੇ ਨੇ ਜਦੋਂ। ਕਹਿੰਦੀ ਐ ਕੁਝ ਨਹੀਂ ਹੁੰਦਾ ਹੈਗਾ।
ਮੇਰੀ ਗੱਲ ਸੁਣ, ਬੂਟਾਂ ਦੀ ਗੱਲ ਕੋਈ ਨਹੀਂ, ਇਹਨੂੰ ਆਇਆ ਵੀ ਮੇਰੀ ਮਾਂ ਨਾ ਕੰਮ ਕਰੇ, ਮੈਂ ਹੀ ਕੰਮ ਕਰੀ ਚੱਲਾਂ।
ਉਹੀ ਤਾਂ ਗੱਲ ਆ। ਮੈਂ ਚੱਲ ਚੱਲ ਮੈਂ ਇਹਨੂੰ ਖੜੀ ਕਰ, ਚੱਲ ਦਵਾਈ ਦਵਾ ਲੈਣਾ ਬਲੱਡ ਤੋਂ ਮੈਂ।
ਚੱਲ ਤੂੰ, ਹਾਂ ਪੁੱਤ, ਤੂੰ ਦਵਾਈ ਦਵਾ ਲਿਆ। ਚੱਲ ਹਰਸ, ਖੜਾ ਹੋ ਪੁੱਤ।
ਹੋਰ ਚੱਲ ਅਰਸ਼, ਖੜੀ ਹੋ।
ਵੇ ਪੁੱਤ, ਬੁਖਾਰ ਹੀ ਨਹੀਂ ਉਤਰਿਆ, ਮੈਂ ਤਾਂ ਗੋਲੀ ਵੀ ਦਿੱਤੀ ਸੀ।
ਆ ਹੁਣ ਵੀ ਚੱਪਲਾਂ ਪਾਈ ਜਾਂਦੇ, ਬੂਟ ਬਾਟ ਪਾ ਲਾ ਕੋਈ ਅਰਸ਼।
ਚੱਲ ਉਧਰ ਮੈਂ ਇਹਨੂੰ ਬੂਟ ਕੱਢ ਕੇ ਦੇ ਦਿੰਨੀ ਆ।
ਚੱਲ ਅਰਸ਼।
ਹੌਲੀ ਚੱਲੀ ਅਰਸ ਪੁੱਤ। ਮੈਂ ਤੈਨੂੰ ਐ ਕਹਿਣੀ ਆ ਸੁੱਖ, ਦਵਾਈ ਨਾ ਉੱਥੇ ਦੇਖ ਕੇ ਦਵਾ ਦੀ, ਨਾ ਟੈਸਟ ਟੂਸਟ ਕਰਾ ਦੀ।
ਹਾਂ ਮਾਂ।
ਚੰਗਾ ਪੁੱਤ?
ਨਾ ਨਾ, ਕੋਈ ਗੱਲ ਨਹੀਂ ਮੈਂ ਟੈਸਟ ਮੈਂ ਕਰਵਾ ਦੂੰ, ਠੀਕ ਆ?
ਹਾਂ ਪੁੱਤ।
ਹਾਂ, ਇੱਕ ਮਿੰਟ ਮੋੜ ਲਾਂ ਸਕੂਟਰੀ ਮੈਂ। ਕਿੰਨੇ ਵਾਰ ਕਿਹਾ ਇਹਨੂੰ ਉਹਦਾ ਧਿਆਨ ਰੱਖਿਆ ਕਰ ਵੀ ਛੋਲ ਛਾਲ ਲੈ ਕੇ ਰੱਖਿਆ ਕਰ ਉੱਪਰ।
ਚੰਗਾ, ਰੱਖਦੀ ਨੀ ਪੁੱਤ ਧਿਆਨ।
ਤਾਂ ਗੱਲ ਆ, ਠੰਡ ਹੋ ਰਹੀ ਹੈ, ਠੰਡ ਆਉਂਦੀ ਮਾਂ ਇਹਦੇ ਜਾਂਦੀ ਮਾਂ ਇਹਦੀ ਹੈਗੀ।
ਚੱਲ ਪੁੱਤ, ਧਿਆਨ ਨਾਲ ਬਹਿ ਜਾ ਮਾੜਾ ਜਿਹਾ।
ਬਾਈ ਅਰਸ਼।
ਚਲਿਏ।
ਦਵਾਈ।
ਹਾਂ ਮਾਂ, ਦਵਾ ਲਿਆ ਦਵਾਈ ਤਾਂ।
ਕਿਵੇਂ ਆ ਸੋਨਾ?
ਟੈਸਟ ਟੂਸਟ ਕਰਾਈ ਸੀ ਮਾਂ ਇਹਦੇ, ਟੈਸਟ ਕੁਛ ਨਹੀਂ ਆਏਗਾ ਉਹਦਾ, ਠੰਡ ਠੁੰਡੀ ਦਾ ਬੁਖਾਰ ਹੀ ਹੈਗਾ ਮਾੜਾ ਮੋਟਾ।
ਅੱਛਾ, ਹੈ ਨਹੀਂ, ਹੁਣ ਤਾਂ ਨਹੀਂ ਬੁਖਾਰ ਹੈਗਾ?
ਨਾ, ਹੁਣ ਨਹੀਂ ਹੈਗਾ ਬੁਖਾਰ। ਆ ਦਵਾਈ ਦੇ ਦਿੱਤੀ ਸੀ ਡਾਕਟਰ ਨੇ।
ਪਾਣੀ ਪੂਣੀ ਲਿਆ ਮੈਂ?
ਨਾ ਮੰਮੀ ਜੀ, ਪਾਣੀ ਤਾਂ ਨਹੀਂ ਪੀਣਾ।
ਤੇ ਦਵਾਈ ਕਿਵੇਂ ਦੇਣੀ ਹੈ?
ਮਾਂ, ਗੋਲੀਆਂ ਸੁਬਾਹ ਸ਼ਾਮ ਦੇਣੀਆਂ ਨੇਗੀਆਂ, ਤੇ ਜਿਹੜਾ ਪੀਣ ਵਾਲੀ ਸ਼ੀਸ਼ੀ ਆ ਗਈ, ਇਹ ਦੋ ਢੱਕਣ ਦੇਣੇ ਦੁਪਹਿਰੇ।
ਕੋਈ ਨਾ ਪੁੱਤ, ਦੇ ਦੂੰਗੀ।
ਹਾਂ, ਚੱਲ ਹਰਸ਼, ਐਂ ਕਰ, ਤੂੰ ਪੈ ਜਾ, ਠੀਕ ਆ?
ਇਹ ਕਿਹੜਾ ਖੜਦੀ ਹੈਗੀ, ਤੱਤੇ ਠੰਡੇ 'ਚ ਹੱਥ ਪਾਈ ਜਾਂਦੀ ਆ, ਹਟਦੀ ਤਾਂ ਹੈ ਨਹੀਂ ਕਹੇ ਤੋਂ ਵੀ।
ਉਹੀ ਗੱਲ ਤਾਂ ਹੈਗੀ ਆ ਮਾਂ।
ਆਹ 2 ਮਹੀਨੇ ਆ ਗਿਆ, ਉਦੋਂ ਬਾਅਦ ਜਿੰਨਾ ਮਰਜ਼ੀ ਪਾਣੀ 'ਚ ਡੁੱਬ ਲਈ।
ਮਾਂ, ਉਹੀ ਤਾਂ ਗੱਲ ਆ। ਹਰਸ਼, ਮੇਰੀ ਗੱਲ ਸੁਣ, ਤੂੰ ਇਹਨੇ ਪੈ ਕੇ ਰੈਸਟ ਕਰ ਲੈ, ਠੀਕ ਆ? ਮੈਂ ਤੈਨੂੰ ਸਰਾਣਾ ਲਿਆ ਦਿੰਦਾ। ਤੇ ਮੰਮੀ, ਤੂੰ ਐਂ ਕਰ, ਹਰਸ਼ ਨੂੰ ਰੋਟੀ ਰੋਟੀ ਖਵਾ ਦੇ, ਠੀਕ ਆ?
ਚੰਗਾ ਪੁੱਤ, ਮੈਂ ਲਿਆਉਣੀ ਆ ਰੋਟੀ।
ਰੋਟੀ ਨਹੀਂ ਨਹੀਂ ਹਰਸ਼, ਰੋਟੀ ਖਾ ਲੈ, ਇੱਕ ਦੀ ਰੋਟੀ ਖਾ ਲੈ, ਠੀਕ ਆ?
ਨਾ ਮੰਮੀ ਜੀ, ਰੋਟੀ ਤਾਂ ਨਹੀਂ ਮੈਂ ਖਾਣੀ।
ਤੂੰ ਚੱਲ ਨੇ ਪੈ ਜਾ, ਮੈਂ ਸਰਾਣਾ ਲੈ ਕੇ ਦਿੰਦਾ, ਠੀਕ ਆ? ਰੈਸਟ ਕਰ ਲੈ ਇਹਨੇ।
ਪੈ ਜਾ ਪੁੱਤ ਤੂਰੇ, ਧੁੱਪ ਜਿਵੇਂ ਅਸਾਂ ਕੱਢੀ ਆ ਰੱਬ ਨੇ।
ਪੈ ਜਾ ਨੇ।
ਕੰਬਲ ਲਿਆ ਕੇ ਦੇਵਾਂ ਮੈਂ?
ਨਾ ਮੰਮੀ ਜੀ।
ਲੈ ਹਰਸ਼, ਠੀਕ ਹੋ ਕੇ ਪੈ ਜਾ, ਸਰਾਣਾ ਲਾ ਲਾ, ਠੀਕ ਆ? ਲੈ ਪੈ ਜਾ।
ਹਰਸ, ਲੈ ਪੁੱਤ, ਇੱਕ ਅੱਧੀ ਰੋਟੀ ਖਾ ਲਾ। ਲੈ ਪੁੱਤ, ਇੱਕ ਅੱਧੀ ਰੋਟੀ ਖਾ ਲਾ। ਨਾ ਨਾ, ਹੁਣ ਲੀੜਾ ਕੱਪੜਾ ਧਿਆਨ ਨਾਲ ਪਾ ਕੇ ਰੱਖਿਆ ਕਰੀ, ਚੰਗਾ? ਸਾਰਾ ਦਿਨ ਆਈ ਤੁਰੀ ਫਿਰਦੀ ਆਂਗੇ। ਤੇ ਮੈਂ ਤੈਨੂੰ ਐਂ ਕਹਿੰਦੀ ਆ, ਹੁਣ ਮਾੜਾ ਜਿਹਾ ਚਿੱਤ ਹੈਗਾ ਠੀਕ ਆ?
ਹਾਂਜੀ ਮੰਮੀ ਜੀ, ਹੁਣ ਤਾਂ ਠੀਕ ਆ।
ਚੱਲ ਪੁੱਤ, ਕੋਈ ਗੱਲ ਨਹੀਂ, ਹੋ ਜੂ ਠੀਕ ਹੌਲੀ ਹੌਲੀ। ਲੈ ਪੁੱਤ, ਲੈ ਪੁੱਤ, ਪਾਣੀ ਪੀ ਲੈ। ਹਾਂ, ਹੁਣ ਨਾ ਤੂੰ ਘੰਟਾ ਆਰਾਮ ਕਰ ਲੈ, ਪੈ ਜਾ, ਪੈ ਜੀ, ਹੁਣ ਬੈਠੀ ਰਹੇ ਕਿਤੇ।
ਠੀਕ ਆ ਮੰਮੀ।
ਲੈ ਮੇਥੇ ਜੇ ਵੀ ਨਹੀਂ ਬਾਹਰ ਚ ਵੀ ਨਹੀਂ ਸੜਦੇ ਹੈਗੇ, ਅਗਲਾ ਖੇਤਾਂ 'ਚ ਤਾਂ ਕੀ ਸੱਡੇ ਸਬਜ਼ੀ। ਮੈਂ ਆਖਿਆ ਮੇਥਿਆਂ ਦੀ ਭੁਰਜੀ ਜੀ ਬਣਾ ਲੈਣੀ ਆ।
ਲੈ ਭੈਣ ਤਾਂ ਬੈਠੀ ਐ। ਹੋਰ ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਹਾਂਜੀ, ਠੀਕ ਆ।
ਹੋਰ ਅਰਸ਼ ਕਿਵੇਂ ਹੁਣ?
ਅਰਸ ਤਾਂ ਠੀਕ ਆ, ਬਸ ਬਾਬਾ ਜੀ ਆ, ਤੁਹਾਨੂੰ ਪਤਾ ਹੀ ਆ।
ਹੋਰ ਮੈਂ ਤਾਂ ਉਸੇ ਦਾ ਮੈਂ ਸੋਚ ਲੱਗ ਗਈ, ਮੈਂ ਤਾਂ ਪਤਾ ਲੈਣ ਆਈ ਸੀ ਵੀ ਪਤਾ ਲਿਆ ਅਰਸ਼ ਦਾ ਜਾ ਕੇ।
ਚਲੋ ਇਹ ਤਾਂ ਗੱਲ ਸਹੀ ਆ, ਧੀ ਦਾ ਤਾਂ ਪਤਾ ਲੈਣਾ ਆਉਣਾ ਹੀ ਹੁੰਦਾ ਮਾਂ ਨੇ।
ਹੋਰ ਹੋਰ ਚਿੰਤਾ ਲੱਗ ਗਈ ਮੈਨੂੰ ਤਾਂ।
ਆਏ ਲੈ, ਤੁਸੀਂ ਮੇਰੇ ਸਿਰ ਤੇ ਕਿਉਂ ਸੋਚ ਕਰਦੇ ਹੋ?
ਤੈਨੂੰ ਪਤਾ ਹੈ ਵੀ ਲੈ ਮਾਂ ਤੋਂ ਉਹ ਗੱਲ ਕਿੱਥੇ ਖੜਿਆ ਜਾਂਦਾ
ਧੀ ਦਾ ਪਤਾ ਲੈਣ ਦਾ ਤਾਂ ਹੱਕ ਹੀ ਹੈਗਾ। ਚਲੋ।
ਹੋਰ ਭੈਣ ਜੀ, ਚ ਕਿੱਥੋਂ ਚੈਨ ਆਉਂਦੇ ਆ, ਧੀ ਪੁੱਤ ਬਿਮਾਰ ਹੋਵੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਚਲੋ ਤੁਸੀਂ ਬੈਠੋ, ਮੈਂ ਚਾਹ ਦੀ ਘੁੱਟ ਲਿਆਉਣੀ ਆ।
ਹੋਰ ਕਿਵੇਂ ਅਰਸ਼? ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਹੋਰ ਠੀਕ ਹੈ? ਵਧੀਆ?
ਹਾਂਜੀ ਮੰਮੀ ਜੀ, ਠੀਕ ਹੀ ਹੈ ਬਸ।
ਕੀ ਹੋ ਗਿਆ ਤੈਨੂੰ?
ਠੰਡ ਜਿਹੀ ਲੱਗ ਗਈ ਸੀ ਬਸ, ਬੁਖਾਰ ਚੜਨ ਲੱਗ ਗਿਆ।
ਆ ਠੰਡਾ ਗੜੇ ਗੁੜਿਆਂ ਦੀ ਵਾਲੀ ਹੋ ਗਈ।
ਹਾਂ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਂ ਪੁੱਤ ਫੋਨ ਕਰਿਆ ਤੀਗਾ, ਤੇਰੀ ਮੰਮੀ ਨੇ ਚੱਕਿਆ ਤੀ, ਤੁਸੀਂ ਦਵਾਈ ਲੈਣ ਗਏ ਹੋਏ ਤੀ ਉਹਦੇ।
ਅੱਛਾ ਅੱਛਾ ਮੰਮੀ ਜੀ।
ਹੋਰ ਫਿਰ ਮੇਰੇ ਤੋਂ ਕਿੱਥੋਂ ਟਿਕਿਆ ਜਾਂਦਾ, ਫਿਰ ਮੈਂ ਤਾਂ ਫਿਰ ਵੀ ਪਤਾ ਲਿਆਉਣੀ ਜਾ।
ਬਾਕੀ ਤੁਸੀਂ ਟੈਨਸ਼ਨ ਨਾ ਲਿਆ ਕਰੋ ਤੇ ਮੇਰੀ ਮੰਮੀ ਬਹੁਤ ਵਧੀਆ ਹੈ, ਵਧੀਆ ਖਿਆਲ ਰੱਖਦੀ ਮੈਨੂੰ।
ਚਲ ਵਧੀਆ ਤਾਂ ਬਥੇਰੀ ਹੈ ਪੁੱਤ, ਕੋਈ ਨਾ ਫੇਰ ਵੀ ਮਾਵਾਂ ਦਾ ਤਾਂ ਹੱਕ ਬਣਦਾ ਹੈ ਪਤਾ ਲੈਣ ਦਾ।
ਹਾਂਜੀ ਮੰਮੀ ਜੀ, ਹੋਰ ਆਪਣੇ ਘਰੇ ਠੀਕ ਨੇ ਸਾਰੇ?
ਸਾਰੇ ਠੀਕ ਨੇ ਪੁੱਤ, ਵਧੀਆ। ਪੁੱਤ ਬੜਾ ਸੁਨੇਹਾ ਨਾ ਉੱਠਿਆ ਕਰ, ਬਾਰ-ਬਾਰ ਕਰ, ਠੰਡ ਵਾਲੀ ਹੈ।
ਨਹੀਂ ਮੰਮੀ ਜੀ, ਮੇਰੀ ਸੱਸ ਤਾਂ ਮੈਨੂੰ ਉੱਠਣ ਹੀ ਨਹੀਂ ਦਿੰਦੀ ਕਿਸੇ ਦੇ, ਆਪ ਹੀ ਕੰਮ ਕਰ ਲੈਂਦੀ ਹੈ ਪਹਿਲਾਂ ਪਹਿਲਾਂ ਹੀ।
ਖਰਾ ਇਹ ਤਾਂ ਪੁੱਤ ਤੇਰੀ ਸੱਸ ਬਹੁਤ ਸਿਆਣੀ ਹੈਗੀ।
ਹਾਂਜੀ ਮੰਮੀ ਜੀ, ਕਦੇ ਮੈਨੂੰ ਫੀਲ ਨਹੀਂ ਹੋਣ ਦਿੱਤਾ ਵੀ ਮੇਰੀ ਸੱਸ ਹੈ, ਤੁਹਾਡੇ ਨਾਲ ਵੀ ਜ਼ਿਆਦਾ ਕਰਦੀ ਹੈ ਤਾਂ ਮੇਰਾ।
ਫੇਰ ਕਰਨਾ ਤਾਂ ਹੈਗੀ ਤੀ, ਹੁਣ ਫਿਰ ਇਹੀ ਮਾਂ ਹੈ ਪੁੱਤ, ਜਦ ਇਹ ਨੇੜੇ ਹੈ ਤੇਰੇ।
ਹਾਂਜੀ ਮੰਮੀ ਜੀ।
ਅਸੀਂ ਤਾਂ ਕਦੇ ਕਦੇ ਆਉਣਾ ਹੈਗਾ, ਅਸਲੀ ਮਾਂ ਤਾਂ ਇਹੀ ਹੈ ਤੇਰੀ।
ਹਾਂਜੀ ਮੰਮੀ ਜੀ, ਮੇਰੀ ਸੱਸ ਤਾਂ ਕਦੇ ਸੱਸ ਬਣ ਕੇ ਰਹੀ ਨਹੀਂ, ਮਾਵਾਂ ਵਾਂਗੂ ਹੀ ਰਹਿੰਦੀ ਹੈ ਮੇਰੇ ਨਾਲ।
ਚੱਲ ਪੁੱਤ ਰਹੇ ਵੀ ਕਿਉਂ,
ਆ ਲਓ ਭੈਣ ਜੀ ਚਾਹ।
ਚੰਗਿਆਂ ਦੀਆਂ ਚੰਗੀਆਂ ਸ਼ਰੀਫਾਂ ਹੁੰਦੀਆਂ ਹੁੰਦੀਆਂ ਨੇ ਪੁੱਤ।
ਹਾਂਜੀ ਮੰਮੀ ਜੀ।
ਇਹਨਾਂ ਕੋਲੇ ਕੀ ਹੈਗਾ?
ਭੈਣ ਜੀ, ਇਹ ਤਾਂ ਆਪਦੇ ਆਪ ਬਿਮਾਰ ਹੁੰਦੀ ਆ, ਮੈਨੂੰ ਕੰਮ ਹੀ ਨਹੀਂ ਕਰਨ ਦਿੰਦੀ, ਆਪ ਹੀ ਲੱਗੀ ਰਹਿੰਦੀ ਆ ਸਾਰਾ ਦਿਨ ਕੰਮ ਕਰਨਾ।
ਫੇਰ ਤਾਂ ਹੀ ਤਾਂ ਬਿਮਾਰ ਹੁੰਦੀ ਹੈ ਭੈਣ ਜੀ ਇਹ।
ਮੈਂ ਇਹਨੂੰ ਬਥੇਰਾ ਕਿਹਾ ਵੀ ਧੀਏ ਹਜੇ ਮੇਰੀ ਕਿਹੜਾ ਉਮਰ ਆ ਗਈ, ਮੈਂ ਬਥੇਰਾ ਕੰਮ ਕਰ ਲੂੰਗੀ। ਇਹ ਤਾਂ ਕਹਿ ਦੂਗੀ ਮਾਂ ਤੇਰੇ ਗਿੱਟੇ ਗੋਡੇ ਨਾ ਦੁਖਣ ਲੱਗ ਜਾਣ।
ਚਲ ਐ ਤਾਂ ਫਿਰ ਹੁਣ ਇਹਨੂੰ ਕਰਨੀ ਪੈਂਦਾ ਹੈ ਵੀ ਐ ਹੋ ਜੂ ਇਹਨੂੰ ਕੀ ਸੁੱਖ ਹੋਇਆ।
ਮੈਨੂੰ ਸੁੱਖ ਬਥੇਰਾ ਗਾ, ਮੇਰੇ ਮੂਹਰੇ ਹੱਸਦੀ ਤੁਰੀ ਫਿਰਦੀ ਆ ਕਿ ਬਸ ਏਦੂ ਵੱਧ ਕੇ ਹੋਰ ਕੁਛ ਨਹੀਂ ਚਾਹੀਦਾ।
ਐ ਤਾਂ ਉਹੀ ਗੱਲ, ਤੰਦਰੁਸਤੀ ਚੰਗਾ ਲੱਗਦਾ ਧੀ ਪੁੱਤ ਮੂਹਰੇ।
ਐ ਜਿਹੀਆਂ ਨੂੰਹਾਂ ਤਾਂ ਘਰ ਘਰ ਹੋਣ, ਜਿਹੋ ਜਿਹੀ ਇਹ ਮੈਨੂੰ ਮਿਲੀ ਹੈਗੀ।
ਕੰਮ ਤਾਂ ਉੱਥੇ ਹੀ ਭੈਣ ਜੀ ਬਹੁਤ ਕਰਦੀ ਤੀ ਇਹ, ਟਿਕਦੀ ਓ ਨੀ ਤੀ ਜਮੀ।
ਗੱਲ ਤਾਂ ਹੈਗੀ ਜੀ, ਜਵਾਕ ਪਹਿਲਾਂ ਤੋਂ ਕੰਮ ਧੰਦਾ
ਬਸ ਕੁਛ ਉਹੀ ਗੱਲ ਤੈਨੂੰ ਪਤਾ ਹੈ ਵੀ ਕੰਮ ਕਰਦਿਆਂ ਨੂੰ ਕੋਈ ਉਹ ਵੀ ਨੀ, ਜ਼ੋਰ ਦਾ ਵੀ ਨੀ ਹੈਗਾ, ਨਜ਼ਰਾਂ ਵੀ ਲੱਗ ਜਾਂਦੀਆਂ ਨੇ।
ਗੱਲ ਤਾਂ ਹੈਗੀ ਹੈਗੀ, ਕੰਮ ਤਾਂ ਉਰੇ ਵੀ ਨਹੀਂ ਆਏ ਹੈਗਾ ਕਿਸੇ ਤੋਂ ਕਹਾ ਲੂਗੀ।
ਹਾਂ, ਨਜ਼ਰ ਵਾਲੀ ਲੱਗਦੀ ਐ ਇਹਨੂੰ ਇੱਕ।
ਨਜ਼ਰ ਤਾਂ ਲੱਗਦੀ ਆ, ਫਿਰ ਸਾਰਾ ਦਿਨ ਤਾਂ ਕਰੀ ਜਾਂਦੀ ਆ ਕੰਮ।
ਹੋਰ ਹੁਣ ਕੰਮ ਨਾ ਕਰਨੀ ਨੀ, ਆਪਾਂ ਕੰਮ ਖਾਤਰ ਹੀ ਵਿਆਹੁੰਦੇ ਆ ਧੀ ਪੁੱਤ ਨੂੰ। ਹੈਂ, ਜ਼ੋਰ ਦਾ ਨੀ ਕੋਈ ਹੈਗਾ ਅੱਜ ਕੱਲ।
ਐ ਥੋੜੀ ਹੈਗੀ। ਸਹੀ ਗੱਲ ਹੈਗੀ।
ਮੈਂ ਸੋਨੂੰ ਕਿਹੜਾ ਪਿਆਰੀ ਹੈ ਕੋਈ ਇਹ।
ਬਥੇਰੀ ਪਿਆਰੀ ਐ ਇਹ ਸਾਨੂੰ।
ਹਾਂ, ਤਾਂ ਹੀ ਤਾਂ ਕਹਿੰਦੀ ਆ।
ਅਸੀਂ ਹੋਰ ਸਾਨੂੰ ਦੇਖਣ ਨੂੰ ਕੀ ਹੈਗਾ, ਇਹੀ ਹੈਗੀ।
ਫੇਰ
ਲੈ ਭੈਣ ਜੀ, ਤੁਸੀਂ ਕਰੋ ਮਾਵਾਂ ਧੀਆਂ ਗੱਲਾਂ, ਮੈਂ ਰੋਟੀ ਪਾਣੀ ਦੇ ਨੇੜੇ ਲੱਗਦੀ ਆ।
ਰੋਟੀ ਨੂੰ ਕੀ ਹੋਇਆ ਭੈਣ ਜੀ, ਖਾ ਕੇ ਚੱਲੀ ਤੀ ਮੈਂ ਤਾਂ।
ਲੈ ਭੈਣੇ, ਫਿਰ ਵੀ ਏਡੇ ਏਡੇ ਦਿਨ ਨੇਗੇ, ਭੁੱਖ ਤਾਂ ਲੱਗਦੀ ਹੋਈ ਆ।
ਆਥਣ ਦੀ ਉਹ ਬਣਾ ਲਈ, ਕੀ ਹੋਇਆਗਾ, ਦਮ ਲੈ ਲੈ, ਤੂੰ ਵੀ ਸਾਰਾ ਦਿਨ ਤੁਰੀ ਫਿਰਦੀ ਰਹਿਣੀ ਐ।
ਕੋਈ ਨਾ, ਮੈਂ ਬਣਾ ਲੈਨੀ ਆ। ਤੇਰੇ ਬਹਾਨੇ ਨਾਲ ਦੋ ਮੈਂ ਖਾ ਲੂੰਗੀ।
ਚੱਲ ਫੇਰ ਬਣਾ ਲੈ ਭੈਣੇ।
ਲੈ ਪੁੱਤ, ਤੇਰੇ ਕਣੀ ਤਾਂ ਮੇਰੀ ਜਾਨ ਬਾਹਲੀਓ ਸੌਖੀ ਐ। ਤੇਰੀ ਸੱਸ ਤਾਂ ਵਿਚਾਰੀ ਬਾਹਲੀਓ ਚੰਗੀ ਐ, ਤੈਨੂੰ ਜਮਾ ਧੀਆਂ ਵਾਂਗੂ ਰੱਖਦੀ ਐ। ਅੱਜ ਕੱਲ ਤਾਂ ਤੈਨੂੰ ਪਤਾ ਹੈ ਵੀ ਸੱਸਾਂ ਕਿੱਡੀਆਂ ਖਰਾਬ ਹੁੰਦੀਆਂ ਨੇ, ਤੇਰੇ ਕਣੀਆਂ ਤਾਂ ਮੈਂ ਸੌਖੀ ਆ।
ਹਾਂਜੀ ਮੰਮੀ ਜੀ।
ਹੈਂ, ਕਿਸੇ ਦਾ ਸੁੱਖ ਦਾ ਸਾਹ ਆਵੇ। ਹਾਂ।
ਮੈਨੂੰ ਤਾਂ ਕਦੇ ਨਹੀਂ ਕਿਹਾ ਵੀ ਤੂੰ ਉੱਠ ਕੇ ਕੰਮ ਕਰ, ਜਾਂ ਮੈਂ ਬਿਮਾਰ ਐ ਤੇ ਸਹੀ ਐ, ਮੈਨੂੰ ਨਹੀਂ ਕਦੇ ਉੱਠ ਕੇ ਕਿਹਾ ਵੀ ਤੂੰ ਕੰਮ ਕਰ।
ਫਿਰ ਧੀਆਂ ਵਾਂਗੂ ਰੱਖਦੀ ਐ, ਉਹੀ ਗੱਲ ਤੂੰ ਵੀ ਪੁੱਤ ਮਾਂ ਸਮਝਿਆ ਕਰ ਉਹਨੂੰ ਜਮਾ। ਤੂੰ ਵੀ ਨਾ ਦੇਖੀ ਕਦੇ ਉਹ ਕਿਸੇ ਦੇ ਮੰਗ ਲੱਗ ਕੇ ਉਹ ਕਰਨ ਲੱਗ ਜੀ।
ਹਾਂਜੀ। ਨਾ ਮੰਮੀ ਜੀ, ਉਹ ਮੇਰਾ ਇੰਨਾ ਕਰਦੀ ਹੈ ਤੇ ਮੈਂ ਵੀ ਤਾਂ ਉਹਦਾ ਦੂਣਾ ਕਰੂੰਗੀ।
ਹਾਂ, ਤਾਂ ਹੀ ਤਾਂ ਕਹਿੰਦੀ ਆ ਪੁੱਤ, ਘਰ ਘਰ ਹੋਣਗੀਆਂ ਸੱਸਾਂ ਤੇ ਨੈਨੂੰ, ਹਾਂ ਹੀ ਆਉਣ। ਹੂੰ।
ਸਹੀ ਗੱਲ ਹੈ ਮੰਮੀ ਜੀ, ਹਰ ਕੁੜੀ ਨੂੰ ਅੱਜ ਹੀ ਸੱਸ ਮਿਲੇ ਤਾਂ ਦੁਖੀ ਕੋਈ ਕੁੜੀ ਨਾ ਹੋਵੇ।
ਹਾਂ, ਤਾਂ ਹੀ ਤਾਂ ਕਹਿੰਦੀ ਆ, ਤੇਰੇ ਕਣੀਆਂ ਮੇਰੀ ਨਿਗਾਹ ਠੰਡੀ ਐ। ਹੂੰ, ਜੱਤੀ ਸੌਖੀ ਹੁੰਦੀ ਐ, ਸਾਰੀਆਂ ਕੁੜੀਆਂ ਹੀ ਸੌਖੀਆਂ ਹੁੰਦੀਆਂ ਨੇ ਕਹਿੰਦੇ ਮਾਂ ਪਿਓ ਦੀਆਂ।
ਹਾਂਜੀ ਮੰਮੀ ਜੀ।